ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ, ਟਰੈਕਟਰ ਤੇ ਮਿਲਣ ਜਾ ਰਹੀ ਹੈ ਪੰਜਾਹ ਪਰਸੈਂਟ ਸਬਸਿਡੀ। ਕਿਹੜੇ ਕਿਹੜੇ ਕਿਸਾਨ ਇਸ ਵਿੱਚ ਅਪਲਾਈ ਕਰ ਸਕਣਗੇ, ਇਸ ਸਕੀਮ ਦਾ ਫਾਇਦਾ ਲੈ ਸਕਦੇ ਆ, ਉਸ ਬਾਰੇ ਗੱਲ ਕਰਾਂਗੇ। ਪੂਰੀ ਡਿਟੇਲ ਨਾਲ ਸਮਝਾਵਾਂਗੇ ਕਿ ਕਿਹੜੀਆਂ ਕਿਹੜੀਆਂ ਇਹਦੇ ਵਿੱਚ ਸ਼ਰਤਾਂ ਰੱਖੀਆਂ ਗਈਆਂ, ਉਹਨਾਂ ਸ਼ਰਤਾਂ ਨੂੰ ਪੂਰਾ ਕਰਦਾ ਹੋਵੇ ਕਿਸਾਨ, ਉਹ ਇਸ ਸਬਸਿਡੀ ਵਾਲੀ ਸਕੀਮ ਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਵਾਲੀ ਸਕੀਮ ਦੇ ਵਿੱਚ ਫਾਇਦਾ ਲੈ ਸਕਦੇ ਆ। ਸੋ ਕਿਸਾਨ ਵੀਰੋ, ਜਿਹੜੇ ਵੀਰ ਮੇਰੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀ ਬੈਲ ਘੰਟੀ ਨੂੰ ਦਬਾ ਲੈਣ ਤਾਂ ਕਿ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ, ਤੋ ਇਹੋ ਜਿਹੀ ਜਾਣਕਾਰੀ ਨੂੰ ਜਲਦੀ ਤੋਂ ਜਲਦੀ ਅਪਲਾਈ ਕਰਕੇ ਇਹਨਾਂ ਸਕੀਮਾਂ ਦਾ ਲਾਭ ਲੈ ਸਕਣ। ਸੋ ਕਿਸਾਨ ਵੀਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਕਿਸਾਨਾਂ ਨੂੰ ਵੀ ਇਹਨਾਂ ਸਕੀਮਾਂ ਬਾਰੇ ਪਤਾ ਲੱਗ ਸਕੇ। ਸੋ ਹੁਣ ਗੱਲ ਕਰਦੇ ਕਿਸਾਨ ਵੀਰੋ ਪੰਜਾਹ ਪਰਸੈਂਟ ਸਬਸਿਡੀ ਟਰੈਕਟਰ ਸਕੀਮ ਤੇ, ਜਿਹੜੀ ਸਕੀਮ ਹਰਿਆਣੇ ਵਿੱਚ ਤਾਂ ਪਹਿਲਾਂ ਹੀ ਚੱਲ ਰਹੀ ਆ। ਹੁਣ ਜੇ ਗੱਲ ਕਰੀਏ ਪੰਜਾਬ ਦੀ, ਤੇ ਜਦੋਂ ਵੀ ਵੋਟਾਂ ਆਉਂਦੀਆਂ, ਸਰਕਾਰ ਨਵੀਂ ਤੋਂ ਨਵੀਂ ਰਾਜਨੀਤੀ ਖੇਡ ਕੇ ਵੋਟ ਬੈਂਕ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਆ ਕਿ ਆਹ ਤੁਹਾਨੂੰ ਦਿੱਤਾ ਜਾਊਗਾ, ਆਹ ਸਕੀਮ ਦਾ ਤੁਹਾਨੂੰ ਫਾਇਦਾ ਮਿਲੂਗਾ, ਪਰ ਜ਼ਿਆਦਾਤਰ ਜਿਹੜੇ ਸਰਕਾਰਾਂ ਦੇ ਵਾਅਦੇ ਹੁੰਦੇ ਆ ਉਹ ਝੂਠੇ ਤੇ ਆਪਾਂ ਜਿਵੇਂ ਕਹਿ ਦਈਏ ਕਿ ਗੱਪ ਹੀ ਹੁੰਦੇ ਆ। ਪਰ ਕਦੀ ਕਦੀ ਮਜਬੂਰੀ ਕਾਰਨ ਇਹਨਾਂ ਸਰਕਾਰਾਂ ਨੂੰ ਵਾਅਦੇ ਪੂਰੇ ਕਰਨੇ ਪੈਂਦੇ ਆ। ਕਈ ਤਾਂ ਇਹੋ ਜਿਹੇ ਵਾਅਦੇ ਹੁੰਦੇ ਜਿਹੜੇ ਜਨਤਾ ਨੂੰ ਨਹੀਂ ਦੱਸੇ ਜਾਂਦੇ, ਪਰ ਉਹ ਸਕੀਮਾਂ ਦੇ ਦਿੱਤੀਆਂ ਜਾਂਦੀਆਂ ਤਾਂ ਕਿ ਜਨਤਾ ਖੁਸ਼ ਹੋ ਕੇ ਸਕੇ। ਸੋ ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜੇ ਬੀਜੇਪੀ ਸਰਕਾਰ ਦੀ ਗੱਲ ਕਰੀਏ, ਜਿਹੜੀ ਸੈਂਟਰ ਦੇ ਵਿੱਚ ਮੌਜੂਦਾ ਸਰਕਾਰ ਆ, ਉਹ ਇਸ ਟਾਈਮ ਹਰ ਇੱਕ ਇੰਡੀਆ ਦੀ ਸਟੇਟ ਦੇ ਵਿੱਚ ਆਪਣੇ ਪੈਰ ਜਮਾ ਚੁੱਕੀ ਹੈ, ਚਾਹੇ ਕਿਸੇ ਤਰੀਕੇ ਨਾਲ ਉਹ ਜਮਾ ਚੁੱਕੀ ਆ। ਜੇ ਗੱਲ ਕਰੀਏ ਪੰਜਾਬ ਦੀ, ਤਾਂ ਅਜੇ ਤੱਕ ਪੰਜਾਬ ਦੇ ਵਿੱਚ ਕੋਈ ਖਾਸ ਉਹਨਾਂ ਨੂੰ ਵੋਟ ਬੈਂਕ ਨਹੀਂ ਹਾਸਲ ਹੋਇਆ, ਨਾ ਕੋਈ ਪ੍ਰਭਾਵ ਖਾਸ ਉਹਨਾਂ ਪੰਜਾਬ 'ਚ ਪਿਆ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਜਦੋਂ ਉਹਨਾਂ ਤਿੰਨ ਕਾਲੇ ਕਾਨੂੰਨ ਲਾਗੂ ਕੀਤੇ ਸੀ, ਉਹਨਾਂ ਕਰਕੇ ਪੰਜਾਬ ਦੇ ਕਿਸਾਨ ਵਰਗ, ਖਾਸ ਕਰਕੇ ਕਿਸਾਨ ਵਰਗ ਕਾਫੀ ਨਾਰਾਜ਼ ਆ ਅਤੇ ਕਾਫੀ ਧਰਨੇ ਵਗੈਰਾ ਲਾਉਣੇ ਪਏ ਆ। ਹੁਣ ਉਹਨਾਂ ਹੀ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਸਰਕਾਰ ਟਰੈਕਟਰ ਤੇ ਪੰਜਾਹ ਪਰਸੈਂਟ ਸਬਸਿਡੀ ਸਕੀਮ ਲਾਗੂ ਕਰਨ ਜਾ ਰਹੀ ਆ।
ਤੇ ਇਸ ਸਕੀਮ ਦੇ ਵਿੱਚ ਕਿਹੜੇ ਕਿਹੜੇ ਕਿਸਾਨ ਅਪਲਾਈ ਕਰ ਸਕਣਗੇ, ਕਿੰਨੀ ਜ਼ਮੀਨ ਹੋਣੀ ਚਾਹੀਦੀ ਕਿਸਾਨ ਕੋਲ, ਤੇ ਉਸ ਕਿਸਾਨ ਨੇ ਇੱਕ ਸਾਲ ਤੋਂ, ਹੁਣ ਆਪਾਂ ਗੱਲ ਕਰੀਏ ਇੱਕ ਸਾਲ ਤੱਕ ਕਿਸਾਨ ਨੇ ਕੋਈ ਟਰੈਕਟਰ ਨਾ ਖਰੀਦਿਆ ਹੋਵੇ। ਹਾਲਾਂਕਿ ਕੋਈ ਪੁਰਾਣਾ ਟਰੈਕਟਰ ਸੈਕਿੰਡ ਹੈਂਡ ਖਰੀਦਾ, ਉਹਦੀ ਉਹਦਾ ਹੀ ਕੋਈ ਗੱਲ ਨਹੀਂ, ਪਰ ਜੇ ਕਿਸੇ ਨੇ ਨਵਾਂ ਟਰੈਕਟਰ ਨਾ ਖਰੀਦਿਆ ਹੋਵੇ ਇੱਕ ਸਾਲ ਤੱਕ। ਦੂਜੀ ਸ਼ਰਤ ਆ ਕਿ ਉਸ ਕਿਸਾਨ ਕੋਲ ਪੰਜ ਏਕੜ ਜ਼ਮੀਨ ਹੋਵੇ, ਪੰਜ ਏਕੜ ਤੋਂ ਉੱਪਰ ਨਾ ਹੋਵੇ, ਚਾਹੇ ਉਹਦੇ ਕੋਲ ਇੱਕ ਕਨਾਲ ਚਾਹੇ ਇੱਕ ਕਿੱਲਾ ਹੋਵੇ, ਯਾਨੀ ਕਿ ਪੰਜ ਏਕੜ ਤੋਂ ਉੱਪਰ ਜ਼ਮੀਨ ਨਾ ਹੋਵੇ, ਉਹ ਕਿਸਾਨ ਅਪਲਾਈ ਕਰ ਸਕਣਗੇ। ਅਤੇ ਪੰਜਾਹ ਤੋਂ ਸੱਤਰ ਹਾਰਸ ਪਾਵਰ ਤੱਕ ਉਹ ਟਰੈਕਟਰ, ਕੋਈ ਵੀ ਕੰਪਨੀ ਦਾ ਟਰੈਕਟਰ ਲੈ ਸਕਣਗੇ। ਹੁਣ ਆਪਾਂ ਗੱਲ ਕਰਦੇ ਹਾਂ ਸਕੀਮ ਸ਼ੁਰੂ ਹੋ ਗਈ ਜਾਂ ਨਹੀਂ ਹੋਈ। ਸੋ ਕਿਸਾਨ ਵੀਰੋ, ਹੁਣ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਆਉਣ ਵਾਲੀਆਂ, ਉਹਨਾਂ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਵਿੱਚ ਆਪਣੇ ਪੂਰੀ ਤਰ੍ਹਾਂ ਪੈਰ ਜਮਾਉਣ ਵਾਸਤੇ ਬੀਜੇਪੀ ਸਰਕਾਰ ਇਹ ਸਕੀਮ ਲਗਭਗ ਲਗਭਗ ਸ਼ੁਰੂ ਕਰਨ ਵਾਲੀ ਆ। ਸੋ ਕਿਸਾਨ ਵੀਰੋ, ਤੁਸੀਂ ਮੇਰੀਆਂ ਵੀਡੀਓ ਦੇਖਦੇ ਰਹੋ, ਕਿਉਂਕਿ ਆਪਾਂ ਜਦੋਂ ਹੀ ਸਰਕਾਰ ਕੋਈ ਨਵੀਂ ਅਪਡੇਟ ਇਸ ਬਾਰੇ ਦਿੰਦੀ ਆ, ਆਪਾਂ ਸਭ ਤੋਂ ਪਹਿਲਾਂ ਵੀਡੀਓ ਤੁਹਾਨੂੰ ਪਾ ਕੇ ਇਸ ਬਾਰੇ ਜਾਣਕਾਰੀ ਦੇ ਦਾਂਗੇ। ਜਿਹੜੇ ਕਿਸਾਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਤੇ ਬੈਲ ਘੰਟੀ ਨੂੰ ਜ਼ਰੂਰ ਦਬਾ ਲੈਣ, ਤਾਂ ਕਿ ਜਦੋਂ ਆਪਾਂ ਇਸ ਸਕੀਮ ਬਾਰੇ ਵੀਡੀਓ ਪਾਈਏ ਉਹਨਾਂ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਇਹ ਸਕੀਮ ਦਾ ਲਾਭ ਲੈ ਸਕਣ। ਕਿਉਂਕਿ ਇਹ ਲਗਭਗ ਲਗਭਗ ਤੈਅ ਆ ਕਿ ਇਹ ਸਕੀਮ ਸ਼ੁਰੂ ਉਹਨਾਂ ਕਰ ਦੇਣੀ, ਕਿਉਂਕਿ ਪੰਜਾਬ ਦੇ ਵਿੱਚ ਹੋਰ ਕੋਈ ਉਹਨਾਂ ਕੋਲ ਤਰੀਕਾ ਨਹੀਂ ਹੈਗਾ ਕਿ ਕਿਸਾਨਾਂ ਦੇ ਵੋਟ ਹਾਸਲ ਕਰ ਸਕੀਏ। ਕੋਈ ਚੰਗੀ ਸਕੀਮ ਕਿਸਾਨਾਂ ਨੂੰ ਦੇਣਗੇ। ਹਾਲਾਂਕਿ ਮੋਦੀ ਸਰਕਾਰ ਨੇ ਦੋ ਹਜ਼ਾਰ ਵਾਲੀ ਸਕੀਮ ਕਿਸਾਨਾਂ ਵਾਸਤੇ ਲਾਂਚ ਕੀਤੀ ਹੋਈ ਆ, ਉਹਦਾ ਕਿਸਾਨ ਫਾਇਦਾ ਲੈ ਰਿਹਾ, ਪਰ ਉਹਦਾ ਕੋਈ ਖਾਸ ਪ੍ਰਭਾਵ ਨਹੀਂ ਪਿਆ। ਹੁਣ ਇਹ ਸਕੀਮ ਜਲਦੀ ਹੀ ਲਾਗੂ ਕਰਨ ਦੀ ਤਿਆਰੀ ਵਿੱਚ, ਕਿਉਂਕਿ ਚਰਚਾ ਪੂਰੀ ਜ਼ੋਰਾਂ 'ਤੇ ਚੱਲ ਰਹੀ ਆ ਅਤੇ ਮੈਨੂੰ ਇੱਦਾਂ ਲੱਗਦਾ ਕਿ ਸਕੀਮ ਜਲਦੀ ਹੀ ਸ਼ੁਰੂ ਕਰ ਦਿੱਤੀ ਜਾਵੇਗੀ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਅਤੇ ਜਦੋਂ ਵੀ ਇਹ ਸਕੀਮ ਆਵੇ ਤੇ ਆਪਣਾ ਪਹਿਲ ਦੇ ਆਧਾਰ 'ਤੇ ਅਪਲਾਈ ਜ਼ਰੂਰ ਕਰਿਓ, ਕਿਉਂਕਿ ਤੁਸੀਂ ਜਿਹੜਾ ਵੀ ਟਰੈਕਟਰ ਪਹਿਲਾਂ ਲਿਆ ਹੈ, ਇੱਕ ਸਾਲ ਦਾ ਤੁਹਾਡੇ ਕੋਲ ਸਮਾਂ ਹੋਣਾ ਚਾਹੀਦਾ, ਇੱਕ ਸਾਲ ਤੋਂ ਪਹਿਲਾਂ ਲਿਆ ਹੋਵੇ, ਉਸ ਤੋਂ ਬਾਅਦ ਨਾ ਲਿਆ ਹੋਵੇ, ਫਿਰ ਤੁਸੀਂ ਇਸ ਸਕੀਮ ਦੇ ਵਿੱਚ ਅਪਲਾਈ ਕਰ ਸਕੋਗੇ। ਸੋ ਧੰਨਵਾਦ ਕਿਸਾਨ ਵੀਰੋ।